ਸਤਿ ਸ਼੍ਰੀ ਅਕਾਲ ਸੰਗਤ ਜੀ, ਅੱਜ ਆਪਾਂ ਆ ਗਏ ਹਾਂ ਫਿਰ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਖੰਡੇ ਦੇ ਬਾਰੇ। Khanda is a symbol of Sikh faith and courage. ਸਿੱਖ ਧਰਮਾਂ ਦਾ ਸਭ ਤੋਂ ਵੱਡਾ ਸਿੰਬਲ। ਇਹ ਸਿਰਫ ਸਿੰਬਲ ਨਹੀਂ, ਬਲਕਿ ਇਹ ਸਿੱਖ ਕੌਮ ਦੀ ਸ਼ਾਨ, ਬਲੀਦਾਨ ਤੇ ਗੁਰੂ ਸਾਹਿਬਾਂ ਦੇ teachings ਦੀ ਰੂਹਾਨੀ ਨਿਸ਼ਾਨੀ ਹੈ। ਜਦੋਂ ਵੀ ਇਹ ਖੰਡਾ ਦਿਖਦਾ ਹੈ, ਇਹ Sikh principles, truth, justice ਤੇ ਚੜ੍ਹਦੀ ਕਲਾ ਦੀ ਯਾਦ ਦਿਲਾਉਂਦਾ ਹੈ। ਖੰਡਾ ਤਿੰਨ ਪਾਵਰਫੁਲ ਐਲੀਮੈਂਟਸ ਨਾਲ ਬਣਿਆ ਹੈ। ਵਿੱਚ ਵਾਲੀ ਤੇਜ਼ ਧਾਰ ਜੋ ਟਰੁੱਥ ਤੇ ਜਸਟਿਸ ਨੂੰ ਰਿਪਰੈਜ਼ੈਂਟ ਕਰਦੀ ਹੈ, ਇਹ ਦੁਨੀਆ ਦੇ ਹਰ ਬੁਰਾਈ ਨੂੰ ਕਾਟਦੀ ਹੈ, ਪਰ ਇਹ ਸਿਰਫ ਮਾਰਨ ਲਈ ਨਹੀਂ, ਬਲਕਿ ਧਰਮ ਦੇ ਰਖਵਾਲੇ ਲਈ ਹੈ। ਇਹ ਚੱਕਰ ਜੋ ਇੱਕ ਖੰਡੇ ਦੇ ਵਿੱਚ ਹੈ, ਇਹ ਪੂਰਾ ਇੱਕ ਸਰਕਲ ਹੈ, ਜਿਵੇਂ ਵਾਹਿਗੁਰੂ ਦਾ ਕੋਈ ਸਟਾਰਟ ਨਹੀਂ, ਕੋਈ ਐਂਡ ਨਹੀਂ। ਇਹ ਇੱਕ ਹਮੇਸ਼ਾ ਯਾਦ ਦਿਲਾਉਂਦਾ ਹੈ ਕਿ ਸਿੱਖੀ ਸਦਾ ਇਵੋਲਵਿੰਗ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਟੀਚਿੰਗ ਕਦੀ ਨਹੀਂ ਬਦਲਦੀ। ਤੇ ਫਿਰ ਇਹ ਦੋ ਕਿਰਪਾਨ, ਮੀਰੀ ਤੇ ਪੀਰੀ, ਜੋ Guru Hargobind Sahib ਜੀ ਨੇ ਸਿਖਾਇਆ। ਮੀਰੀ ਇਹ ਵਰਲਡਲੀ ਪਾਵਰ ਹੈ ਤੇ ਪੀਰੀ ਇਹ ਸਪਿਰਿਚੁਅਲ ਸਟਰੈਂਥ। ਇਹ ਦੋਵਾਂ ਨਾਲ ਮਿਲ ਕੇ ਸਿੱਖ ਦੀ ਲਾਈਫ ਨੂੰ ਬੈਲੈਂਸ ਕਰਦੇ ਨੇ। ਦੁਨੀਆ ਦਾ ਸਹੀ ਯੂਜ਼ ਕਰੋ, ਪਰ ਵਾਹਿਗੁਰੂ ਦੇ ਨਾਲ ਜੁੜੋ। ਇਹ ਖੰਡਾ ਸਿੱਖ ਕੌਮ ਦੀ ਸ਼ਾਨ ਹੈ। ਇਹ ਉਹਨਾਂ ਸ਼ਹੀਦ ਸਿੰਘ ਸਿੰਘਾਨੀਆਂ ਦੀ ਯਾਦ ਹੈ ਜਿਨ੍ਹਾਂ ਨੇ ਧਰਮ ਤੇ ਇਨਸਾਨੀਅਤ ਦੀ ਲਹਿਰ ਦਿੱਤੀ। ਅੱਜ ਵੀ ਜਦੋਂ ਵੀ ਖੰਡਾ ਦਿਖਦਾ ਹੈ, ਇਹ ਸਿੱਖਸ ਨੂੰ ਯਾਦ ਕਰਾਉਂਦਾ ਹੈ, ਹਮੇਸ਼ਾ ਸਟੈਂਡ ਕਰੋ ਟਰੁੱਥ ਲਈ, ਹਮੇਸ਼ਾ ਰਹੋ ਚੜ੍ਹਦੀ ਕਲਾ ਵਿੱਚ। ਖੰਡਾ ਸਿਰਫ ਇੱਕ ਸਿੰਬਲ ਨਹੀਂ, ਇਹ ਸਿੱਖ ਕੌਮ ਦੀ ਪਹਿਚਾਨ ਹੈ। ਵਾਹਿਗੁਰੂ ਜੀ ਦਾ Khalsa, ਵਾਹਿਗੁਰੂ ਜੀ ਦੀ ਫਤਿਹ। ਅਗਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤੇ ਲਾਈਕ ਤੇ ਸ਼ੇਅਰ ਕਰੋ ਔਰ ਮਾੜਾ ਜਿਹਾ ਸਬਸਕ੍ਰਾਈਬ ਵੀ ਕਰ ਲਿਓ। ਸਤਿ ਸ਼੍ਰੀ ਅਕਾਲ ਸੰਗਤ ਜੀ।